ਖਰੜ ਦੀ ਐਮਸੀ ਕਲੋਨੀ ਅਤੇ ਗੁੱਗਾ ਮਾੜੀ ਕਲੋਨੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਅੰਜੂ ਚੰਦਰ ਦੇ ਵੱਲੋਂ ਅੱਜ ਡੋਰ ਟੂ ਡੋਰ ਕੈਂਪੇਨ ਕੀਤੀ ਗਈ। ਉਹਨਾਂ ਦੇ ਨਾਲ ਜਿਹੜੇ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਤੋਂ ਲੈ ਕੇ ਯਸ਼ਪਾਲ ਬੰਸਲ, ਜੋ ਕਿਸੇ ਟਾਈਮ 'ਚ ਉਹਨਾਂ ਦੇ ਅਗੇਂਸਟ ਇਲੈਕਸ਼ਨ ਲੜੇ ਸੀ, ਉਹ ਵੀ ਉਹਨਾਂ ਦਾ ਸਹਿਯੋਗ ਕਰ ਰਹੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਐਮਸੀ ਕਲੋਨੀ ਤੇ ਗੁੱਗਾ ਮਾੜੀ ਕਲੋਨੀ ਦੇ ਵਿੱਚ, ਜਿੱਥੇ ਇਹ ਡੋਰ ਟੂ ਡੋਰ ਕੈਂਪੇਨ ਚੱਲ ਰਹੀ ਹੈ। ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਮੈਡਮ ਅਨਮੋਲ ਗਗਨ ਮਾਨ ਜਿੰਦਾਬਾਦ, ਮੈਡਮ ਅਨਮੋਲ ਗਗਨ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਯਸ਼ਪਾਲ ਬੰਸਲ ਜੀ ਜਿੰਦਾਬਾਦ, ਕਰਮਾ ਕਪੂਰਪੁਰੀ ਜੀ ਜਿੰਦਾਬਾਦ, ਬੰਸਲ ਜੀ ਜਿੰਦਾਬਾਦ, ਸਰਦਾਰ ਕਰਮਾ ਕਪੂਰਪੁਰੀ ਜੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮੈਡਮ ਅੰਜੂ ਚੰਦਰ ਜੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਪੰਜਾਬ ਸਰਕਾਰ।
ਇੱਕ ਨੰਬਰ ਤੇ ਬਟਨ ਹੋਏਗਾ, ਤੁਸੀਂ ਦਬਾਣਾ। ਦੁਸਹਿਰਾ ਗਰਾਊਂਡ ਦੇ ਸਰਕਾਰੀ ਸਕੂਲ 'ਚ ਇਲੈਕਸ਼ਨ
ਸਰਦਾਰ ਹਰਗੋਬਿੰਦ ਸਿੰਘ ਚੇਅਰਮੈਨ ਵਾਲੀਆ ਜੀ। ਨਮਸਕਾਰ ਜੀ, ਕੀ ਹਾਲ ਹੈ? ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਇਨਕਲਾਬ।
ਕਹੋ ਜੀ।
ਇੱਕ ਨੰਬਰ ਬਟਨ ਹੈ ਜੀ।
ਗੱਲ ਕਰਦੇ ਹੋਏ।
ਅਸੀਂ ਅੱਜ ਗੋਲਡਨ ਸਿਟੀ, ਗ੍ਰੀਨ ਵੈਲੀ ਤੇ ਹੁਣ ਇਹ ਗੁੱਗਾ ਮਾੜੀ ਦੇ ਵਿੱਚ ਕਰ ਰਹੇ ਹਾਂ ਤੇ ਬਾਂਸਲ ਸਾਹਿਬ ਦਾ ਸਾਰਾ ਇਹ ਪਰਿਵਾਰ ਹੈਗਾ ਤੇ ਅਸੀਂ ਉਹਨਾਂ ਦੇ ਨਾਲ ਹੋ ਕੇ ਡੋਰ ਟੂ ਡੋਰ ਸਭ ਨੂੰ ਮਿਲ ਰਹੇ ਹਾਂ ਤੇ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ ਤੇ ਸਾਰੇ ਸਾਨੂੰ ਸ਼ੋਰਿਟੀ ਦੇ ਰਹੇ ਹਨ ਕਿ ਅਸੀਂ ਤੁਹਾਨੂੰ ਜ਼ਰੂਰ ਲੈ ਕੇ ਆਵਾਂਗੇ ਅੱਗੇ।
ਕੁਝ ਮੁਸ਼ਕਲਾਂ ਵੀ ਦੱਸੀਆਂ ਆਣੀਆਂ ਵਾਰਡ ਵਾਸੀਆਂ ਨੇ ਵੀ ਜਿਹੜੀ ਇਹ ਮੁਸ਼ਕਲਾਂ ਆ ਰਹੀਆਂ ਉਹਨਾਂ ਨੂੰ, ਅ, ਜਿੱਤਣ ਤੋਂ ਬਾਅਦ ਪਹਿਲ ਦੇ ਆਧਾਰ ਤੇ ਕੀ ਕਰੋਗੇ ਜੀ?
ਹਾਂਜੀ, ਜਿੱਤਣ ਦਾ ਮੁਸ਼ਕਿਲਾਂ ਹੈਗੀਆਂ ਥੋੜ੍ਹੀਆਂ ਜਿਹੀਆਂ, ਅ, ਕੋਈ ਪੀਣ ਦੇ ਪਾਣੀ ਦੀ ਕਿਧਰੇ, ਤੇ ਇਹ ਇਸ ਜਗ੍ਹਾ ਤੇ ਤਾਂ ਇੰਨੀ ਕੋਈ ਹੈ ਨਹੀਂ, ਸੀਵਰੇਜ ਦੀ ਜ਼ਰੂਰ ਹੈ, ਪਾਣੀ ਜਿਹੜਾ ਵੀ ਬਾਰਿਸ਼ਾਂ ਦਾ ਇਕੱਠਾ ਹੋ ਜਾਂਦਾ ਤੇ ਉਹ ਅਸੀਂ ਜ਼ਰੂਰ ਹੱਲ ਕਰਾਂਗੇ ਜਲਦੀ ਤੋਂ ਜਲਦੀ, ਉਹਨਾਂ ਨੂੰ ਮੈਂ ਗਰੰਟੀ ਦੇ ਰਹੀ ਹਾਂ।
ਤੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਇੱਕੀ ਤਰੀਕ ਨੂੰ ਵੋਟਾਂ ਪੈ ਰਹੀਆਂ, ਕਿੱਥੇ ਕਿੱਥੇ ਪੈ ਰਹੀਆਂ, ਕਿੰਨੇ ਤੋਂ ਕਿੰਨੇ ਵਜੇ ਦਾ ਟਾਈਮ ਹੈ ਜੀ?
ਇੱਕੀ ਤਰੀਕ ਨੂੰ ਜੀ ਦੁਸਹਿਰਾ ਗਰਾਊਂਡ ਗੌਰਮੈਂਟ ਐਲੀਮੈਂਟਰੀ ਸਕੂਲ ਦੇ ਵਿੱਚ ਵੋਟਾਂ ਪੈਣੀਆਂ ਤੇ ਅ, ਸਮਾਂ ਹੈਗਾ ਸੱਤ ਵਜੇ ਤੋਂ ਚਾਰ ਵਜੇ ਤੱਕ ਦਾ। ਸੋ ਸਭ ਨੇ ਆਪਣੇ ਸਾਰੇ ਧੰਦਿਆਂ ਤੋਂ ਥੋੜ੍ਹਾ ਟਾਈਮ ਕੱਢ ਕੇ ਉਹ ਜ਼ਰੂਰ ਪਹੁੰਚਣਾ ਤੇ ਇੱਕ ਇੱਕ ਵੋਟ ਕੀਮਤੀ ਹੈ, ਆਪਣੀ ਵੋਟ ਦਾ ਅੱਛਾ ਇਸਤੇਮਾਲ ਕਰਨਾ ਹੈ ਤੇ ਮੇਰੀ ਜਿੱਤ ਤੁਹਾਡੀ ਆਪਣੀ ਜਿੱਤ ਹੋਏਗੀ। ਤੁਸੀਂ ਆਪ ਜੇ ਆਪਣੇ ਸ਼ਹਿਰ ਦਾ ਵਿਕਾਸ ਕਰਨਾ ਹੈ ਤੇ ਜ਼ਰੂਰ ਅੱਗੇ ਆ ਕੇ ਵੋਟਾਂ ਪਾਓ।
ਮੈਂ ਪਹਿਲੇ ਤਾਂ welcome ਕਰਦਾ ਚੰਦਰ ਜੀ ਦਾ ਉਹਨਾਂ ਨੇ ਕਾਫੀ ਇਕੱਠ ਹੋ ਕੇ ਅਸੀਂ ਇਸ ਕੰਪਨੀ ਸ਼ੁਰੂ ਕੀਤੀ ਹੈ ਐਮਸੀ ਕਲੋਨੀ ਦੇ ਗੁੱਗਾ ਮਾੜੀ ਦੀ, ਜਿਹੜਾ ਕਿ ਮੈਂ ਸਮਝਦਾ ਕਿ ਪੂਰੇ ਵਾਰਡ ਦਾ ਜੇ ਸਭ ਤੋਂ ਕੋਈ ਵੋਟਰ ਬੈਠਿਆ ਹੈ, ਉਹ ਸਾਡਾ ਗੁੱਗਾ ਮਾੜੀ ਤੇ ਐਮਸੀ ਕਲੋਨੀ ਦੇ ਬੈਠਿਆ। ਤੇ ਮੈਂ ਮੈਡਮ ਅੰਜੂ ਚੰਦਰਾ ਨੂੰ ਤੇ ਪਾਰਟੀ ਨੂੰ ਇਹ ਵਿਸ਼ਵਾਸ ਦਿਵਾਉਨਾ ਵੀ ਇਹ ਜਿਹੜੀ ਸਾਡਾ ਬੂਥ ਨੰਬਰ ਤਿੰਨ ਅਸੀਂ ਚੰਗੀ ਲੀਡ ਤੋਂ ਜਿੱਤ ਕੇ ਇਹਨਾਂ ਨੂੰ ਐਮਸੀ ਬਣਾਵਾਂਗੇ।
ਜਿਹੜੇ ਤੁ- ਤੁਸੀਂ ਵੀ ਇੱਕ ਇਲੈਕਸ਼ਨ ਲੜ ਚੁੱਕੇ ਹੋ, ਠੀਕ ਹੈ ਜੀ, ਉਹ ਇਲੈਕਸ਼ਨਾਂ ਦੇ ਵਿੱਚ ਤੁਸੀਂ ਜਿਹੜੇ ਕਈ ਵੋਟਾਂ ਵੀ ਹਾਸਲ ਕੀਤੀਆਂ ਨੇ, ਕਿਸੇ ਟਾਈਮ 'ਚ ਇਹਨਾਂ ਦੇ ਅਗੇਂਸਟ ਇਲੈਕਸ਼ਨ ਲੜਿਆ ਸੀ, ਉਹ ਸਪੋਰਟਰਾਂ ਨੂੰ, ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਹਾਂ, ਮੈਂ ਉਹਨੂੰ ਇਹ ਅਪੀਲ ਕਰੂੰਗਾ ਕਿ ਅਸੀਂ ਪਾਰਟੀ ਦੇ ਇੱਕ ਥੰਮ ਬਣ ਕੇ ਅਸੀਂ ਇਹਨਾਂ ਨੂੰ ਅਸੀਂ ਵੋਟਾਂ ਪਾਵਾਂਗੇ। ਇਹਦੇ ਮੈਂ ਆਪਣੇ ਜਿਹੜੇ ਵੋਟਰ ਹੈ, ਮੇਰੇ ਸਪੋਰਟਰ ਹੈ, ਉਹਨੂੰ ਇਹੀ ਬੇਨਤੀ ਕਰੂੰਗਾ।
ਇਕੱਲੇ ਐਮਸੀ ਕਲੋਨੀ ਤੇ ਗੁੱਗਾ ਮਾੜੀ ਵਾਲਾ ਨਹੀਂ, ਅਸੀਂ ਸਾਰੇ ਵਾਰਡ ਦਾ ਰਾਉਂਡ ਲਾਇਆ। ਸਾਨੂੰ ਸਾਰੇ ਵਾਰਡ ਦੇ ਵਿੱਚੋਂ ਬਹੁਤ ਵਧੀਆ ਰਿਸਪੌਂਸ ਹੈ ਜਿਹੜਾ ਉਹ ਮਿਲ ਰਿਹਾ। ਸਮੇਤ ਸੰਤੇ ਮਾਜਰਾ ਕਲੋਨੀ ਤੋਂ ਲੈ ਕੇ ਸ਼ੁਰੂ ਕਰਕੇ ਅਸੀਂ ਸਾਰੇ ਵਾਰਡ ਦਾ ਜੋ ਲਾ- ਚੱਕਰ ਲਾਇਆ। ਬਹੁਤ ਸਾਡੇ ਵੋਟਰਾਂ ਦੇ ਵਿੱਚ ਉਤਸ਼ਾਹ ਹੈ। ਸਾਡੇ ਵੋਟਰ ਅ, ਮਹਿਸੂਸ ਕਰਦੇ ਨੇ ਕਿ ਅਸੀਂ ਆਪਣਾ ਐਮਸੀ ਨਹੀਂ ਚੁਣਨਾ, ਸਗੋਂ ਅਸੀਂ ਪ੍ਰਧਾਨ ਚੁਣਨਾ ਹੈ। ਅਸੀਂ ਇਸ ਸਿਸਟਮ ਨੂੰ, ਵਾ- ਵਾਰਡ ਨੂੰ ਇਕੱਲੇ ਨੂੰ ਨਹੀਂ ਡਿਵੈਲਪਮੈਂਟ ਕਰਨੀ, ਅਸੀਂ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਹੈ ਜਿਹੜੀ ਉਹਨੂੰ ਬਹੁਤ ਵਧੀਆ ਢੰਗ ਨਾਲ ਕਰਨਾ ਹੈ। ਤੇ ਸਾਨੂੰ ਆਸ ਹੈ ਕਿ ਜਿਸ ਜੋਸ਼ ਨਾਲ ਸਾਨੂੰ ਵੋਟਰ ਮਿਲਦੇ ਨੇ ਤੇ ਜਿਸ ਜੋਸ਼ ਨਾਲ ਸਾਨੂੰ ਹੁੰਗਾਰਾ ਦਿੰਦੇ ਨੇ, ਤੇ ਸਾਨੂੰ ਆਸ ਹੈ ਕਿ ਅਸੀਂ ਪੂਰਨ ਬਹੁਮਤ ਨਾਲ, ਵੱਡੀ ਗਿਣਤੀ ਨਾਲ ਅਸੀਂ ਜਿੱਤਾਂਗੇ ਇਸ ਚੋਣ ਨੂੰ।
ਤੇ ਅ, ਵੋਟਰਾਂ ਨੂੰ ਅਪੀਲ ਕੀ ਹੈ ਤੁਹਾਡੇ ਵੱਲੋਂ ਜੀ?
ਮੇਰੀ ਵੋਟਰਾਂ ਨੂੰ ਅਪੀਲ ਹੈ ਕਿ ਇੱਕੀ ਤਰੀਕ ਨੂੰ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਸ਼ਾਮ ਦੇ ਆਪਣਾ ਸਮਾਂ ਕੱਢ ਕੇ ਵੋਟ ਜ਼ਰੂਰ ਪਾਉਣ ਜਾਣ। ਵੋਟ ਬਹੁਤ ਜ਼ਿਆਦਾ ਕੀਮਤੀ ਹੈ ਸਾਡੇ ਸ- ਸੰਵਿਧਾਨ ਦੇ ਵਿੱਚ, ਸਾਡੇ ਸਿਸਟਮ ਦੇ ਵਿੱਚ, ਸਾਡੇ ਸਮਾਜ ਦੀ ਡਿਵੈਲਪਮੈਂਟ ਲਈ ਵੋਟ ਦਾ ਮੁੱਲ ਹੈ ਜਿਹੜਾ ਉਹ ਬਹੁਤ ਜ਼ਿਆਦਾ ਵੱਡਾ ਹੈ। ਇਸ ਲਈ ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਉਹ ਇੱਕੀ ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਜਾ ਕੇ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮੈਡਮ ਅੰਜੂ ਚੰਦਰ ਜੀ ਨੂੰ, ਜਿਨ੍ਹਾਂ ਦਾ ਚੋਣ ਨਿਸ਼ਾਨ ਇੱਕ ਨੰਬਰ ਬੈਲਟ ਪੇਪਰ ਤੇ ਇੱਕ ਨੰਬਰ ਤੇ ਹੋਵੇਗਾ, ਉਹਨਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਵੋਟਾਂ ਪਾਉਣ ਤੇ ਸਾਨੂੰ ਜਿਤਾਉਣ।
ਤੁਸੀਂ ਦੇਖਿਆ ਤਸਵੀਰਾਂ ਐਮਸੀ ਕਲੋਨੀ ਤੇ ਗੁੱਗਾ ਮਾੜੀ ਕਲੋਨੀ ਦੇ ਵਿੱਚ ਅੰਜੂ ਚੰਦਰ ਦੇ ਵੱਲੋਂ ਚੇਅਰਮੈਨ ਹਾਕਮ ਅਤੇ ਯਸ਼ਪਾਲ ਬੰਸਲ ਦੇ ਸਹਿਯੋਗ ਦੇ ਨਾਲ ਡੋਰ ਟੂ ਡੋਰ ਕੈਂਪੇਨ ਕੀਤੀ ਜਾ ਰਹੀ। ਕਹਿੰਦੇ ਨੇ ਲੋਕਾਂ ਦਾ ਜਿਹੜਾ ਭਰਵਾਂ ਹੁੰਗਾਰਾ ਜਿਹੜਾ ਉਹਨਾਂ ਨੂੰ ਮਿਲ ਰਿਹਾ ਤੇ ਉਹਨਾਂ ਨੇ ਵੋਟਰਾਂ ਨੂੰ ਵੀ ਅਪੀਲ ਕੀਤੀ ਕਿ ਇੱਕੀ ਤਰੀਕ ਨੂੰ ਜਿਹੜੀਆਂ ਨੇ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੀਆਂ ਨੇ ਵੋਟਾਂ ਪੈਣੀਆਂ ਨੇ, ਆਪਣੀ ਇੱਕ ਇੱਕ ਕੀਮਤੀ ਵੋਟ ਜਿਹੜੀ ਹੈ ਉਹ ਜ਼ਰੂਰ ਪਾਣੀ ਚਾਹੀਦੀ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।